ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕਬੱਡੀ ਦੇ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਹਮਲਾਵਰ ਇੰਨੇ ਬੇਰਹਿਮ ਸੀ ਕਿ ਜਦੋਂ ਚਾਰ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਉਸ ਤੋਂ ਬਾਅਦ ਵੀ ਜਦੋਂ ਉਹਨਾਂ ਦਾ ਜੀ ਨਾ ਮੰਨਿਆ ਤਾਂ ਉਹਨਾਂ ਨੇ ਤਲਵਾਰਾਂ ਦੇ ਨਾਲ ਉਸ ਕਬੱਡੀ ਖਿਡਾਰੀ ਦੇ ਸਿਰ ਦੇ ਉੱਤੇ ਕਈ ਵਾਰ ਕੀਤੇ, ਜਿਸ ਤੋਂ ਬਾਅਦ ਉਸ ਨੌਜਵਾਨ ਨੇ ਦਮ ਤੋੜ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬਠਿੰਡਾ ਦੇ ਰਾਮਪੁਰਾ ਦਾ ਰਹਿਣ ਵਾਲਾ ਸੀ ਇਹ ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ, ਜੋ ਕਿ ਅੱਜ ਕੱਲ ਖਰੜ ਦੇ ਵਿੱਚ ਰਹਿ ਰਿਹਾ ਸੀ ਤੇ ਉੱਥੇ ਇੱਕ ਜਿਮ ਦੇ ਵਿੱਚ ਟ੍ਰੇਨਿੰਗ ਦਿੰਦਾ ਸੀ। ਤੇ ਬੀਤੇ ਦਿਨਾਂ ਜਦੋਂ ਇਹ ਸ਼ਾਮ ਨੂੰ ਦੱਸਿਆ ਜਾ ਰਿਹਾ ਕਿ ਆਪਣੇ ਘਰ ਤੋਂ ਬਾਹਰ ਨਿਕਲਿਆ ਕੁਝ ਲੈਣ ਦੇ ਲਈ ਦੁਕਾਨ ਤੇ, ਤਾਂ ਉਸੇ ਵਕਤ ਇੱਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਤਿੰਨ ਤੋਂ ਚਾਰ ਹਮਲਾਵਰ ਆਉਂਦੇ ਨੇ, ਤਾੜ-ਤਾੜ ਕਰਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਚਾਰ ਗੋਲੀਆਂ ਸਿੱਧੀਆਂ ਹੀ ਇਸ ਗੁਰਪ੍ਰੀਤ ਦੇ ਜਾ ਕੇ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਜਦੋਂ ਪੰਜਵੀਂ ਗੋਲੀ ਚਲਾਈ ਜਾਂਦੀ ਹੈ ਤਾਂ ਉਹ ਦੁਕਾਨ ਦੇ ਵਿੱਚ ਵੱਜਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹਨਾਂ ਦਾ ਜੀ ਨਾ ਭਰਿਆ ਤਾਂ ਉਹਨਾਂ ਨੇ ਉਸ ਗੁਰਪ੍ਰੀਤ ਦੇ ਸਿਰ ਦੇ ਵਿੱਚ ਕਈ ਤਲਵਾਰਾਂ ਦੇ ਨਾਲ ਵਾਰ ਕੀਤੇ, ਜਿਸ ਦੇ ਕਾਰਨ ਉਸਨੇ ਦਮ ਤੋੜ ਦਿੱਤਾ ਹੈ। ਫਿਲਹਾਲ ਪਰਿਵਾਰਕ ਮੈਂਬਰ ਮੌਕੇ ਦੇ ਉੱਤੇ ਪਹੁੰਚੇ ਨੇ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਫੋਰਚੂਨਰ ਗੱਡੀ ਦੇ ਵਿੱਚ ਇਹ ਫਰਾਰ ਹੋਏ ਸੀ ਹਮਲਾਵਰ, ਉਹ ਗੱਡੀ ਰਿਕਵਰ ਕਰ ਲਈ ਗਈ ਹੈ, ਪਰੰਤੂ ਹਾਲੇ ਤੱਕ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਤਾਂ ਵੱਡੀ ਖਬਰ ਹੈ, ਮੋਹਾਲੀ ਦੇ ਖਰੜ ਦੇ ਵਿੱਚ ਇੱਕ ਵਾਰ ਫੇਰ ਤੋਂ ਵੱਡੀ ਘਟਨਾ ਵਾਪਰੀ ਹੈ। ਤਾੜ-ਤਾੜ ਗੋਲੀਆਂ ਚੱਲੀਆਂ ਨੇ, ਇੱਕ ਕਬੱਡੀ ਖਿਡਾਰੀ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਵਜ੍ਹਾ ਕੀ ਰਹੀ ਹੈ, ਇਸ ਬਾਰੇ ਪੁਲਿਸ ਦੇ ਵੱਲੋਂ ਪਤਾ ਲਗਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਰਿਕਾਰਡ ਹੋ ਚੁੱਕਾ ਹੈ, ਪਰੰਤੂ ਹਾਲੇ ਤੱਕ ਪੁਲਿਸ ਦੇ ਹੱਥ ਖਾਲੀ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਾਰੇ ਹੀ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ, ਜੋ ਕਿ ਜਲੰਧਰ ਅਤੇ ਫਗਵਾੜਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਲਗਾਤਾਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਇਹ ਵੀ ਸੂਚਨਾ ਮਿਲ ਰਹੀ ਹੈ ਕਿ ਜਿਸ ਗੱਡੀ ਦੇ ਵਿੱਚ ਉਹ ਫਰਾਰ ਹੋਏ ਨੇ, ਉਸ ਗੱਡੀ ਨੂੰ ਪੁਲਿਸ ਦੇ ਵੱਲੋਂ ਰਿਕਵਰ ਕਰ ਲਿਆ ਗਿਆ ਹੈ ਤੇ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਖਰੜ ਦੇ ਸਾਹਮਣੇ ਆ ਰਹੀ ਹੈ। ਖਰੜ ਦੇ ਵਿੱਚ ਗੋਲੀਆਂ ਚੱਲੀਆਂ ਨੇ, ਇੱਕ ਕਬੱਡੀ ਖਿਡਾਰੀ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ।
ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਵੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਤੁਹਾਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ।
ਕਹਿੰਦੇ ਕਿ ਚਾਹ ਪੀਣ ਆਪਣੇ ਯਾਰ ਦੋਸਤਾਂ ਦੇ ਨਾਲ ਉੱਥੇ ਜਿਹੜਾ ਸ਼ਿਵਜੋਤ ਇਨਕਲੇਵ 'ਚ ਢਾਬੇ ਤੇ ਖੜੇ ਚਾਹ ਪੀ ਰਹੇ ਸੀ।
ਹਾਂਜੀ।
ਸੂਹ ਲੱਗੀ ਜੀ ਤੁਹਾਨੂੰ ਕਿਸੇ ਨਾਲ ਕੋਈ ਰੰਜਿਸ਼ ਸੀ ਪੁਰਾਣੀ, ਕਿਆ ਥਾ ਜੀ?
ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀ ਹੈ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਦੇ ਬਾਅਦ ਕਿਰਪਾਨਾਂ ਵੀ
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ।
ਕੋਈ ਪਛਾਣ ਹੋਈ ਹੈ ਜਿਹੜੇ ਮੁੰਡੇ?
ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ। ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਝ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ ਫਾਇਰਿੰਗ ਹੋਈ ਹੈ ਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਅਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਆਲ ਵਾਸੀ ਖਰੜ ਸੀ ਤੇ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries. ਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ 32 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ ਲਾਂਗੇ।